ਜੈ ਪੀਰਾਂ ਦੀ। ਦਰਬਾਰ 11ਵੀਂ ਵਾਲੀ ਸਰਕਾਰ ਗੌਂਸ ਪਾਕ ਪੀਰ ਜੀ ਦਾ ਸਾਲਾਨਾ ਜੋੜ ਮੇਲਾ 17, 18 ਅਤੇ 19 ਜੂਨ, ਦਿਨ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ 2022 ਨੂੰ ਇਸ ਦਰਬਾਰ ਤੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਮੌਜੂਦਾ ਗੱਦੀ ਨਸ਼ੀਨ ਸਾਈਂ ਚਮਨੇ ਸ਼ਾਹ ਜੀ। ਇਸ ਦਰਬਾਰ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਔਰ ਹੋਰ ਵੀ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, 17, 18 ਅਤੇ 19 ਜੂਨ 2022 ਦਿਨ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਦਰਬਾਰ ਗੌਂਸ ਪਾਕ ਪੀਰ 11ਵੀਂ ਵਾਲੀ ਸਰਕਾਰ ਪਿੰਡ ਜੰਡ ਨੇੜੇ ਗੁਰਾਇਆਂ ਵਿਖੇ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਨਕਾਲ, ਕਵਾਲ ਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਹਿੱਸਾ ਲੈ ਰਹੇ ਨੇ ਸਪੈਸ਼ਲ ਤੌਰ ਤੇ, ਔਰ ਸੰਗਤਾਂ ਦੇ ਵਾਸਤੇ ਦਰਬਾਰ ਦੇ ਵਿੱਚ ਦਾਤਾ ਜੀ ਦਾ ਅਤੁੱਟ ਲੰਗਰ ਵਰਤਿਆ ਜਾਵੇਗਾ। ਸਾਰੀਆਂ ਸੰਗਤਾਂ ਨੂੰ ਫਿਰ ਇੱਕ ਵਾਰ ਬੇਨਤੀ ਹੈ ਕਿ ਦਰਬਾਰ ਬਾਬਾ ਨਿਗਾਹੀਏ ਸ਼ਾਹ ਜੀ, ਦਰਬਾਰ ਬਾਬਾ ਰਤਨੇ ਸ਼ਾਹ ਜੀ, ਦਰਬਾਰ ਬਾਬਾ ਕਰਮੇ ਸ਼ਾਹ ਜੀ, ਇਸ ਦਰਬਾਰ ਦੇ ਉੱਤੇ ਦਰਬਾਰ 11ਵੀਂ ਵਾਲੀ ਸਰਕਾਰ ਜੀ ਦਾ ਮੇਲਾ, ਸਾਲਾਨਾ ਜੋੜ ਮੇਲਾ 17, 18 ਅਤੇ 19 ਜੂਨ ਨੂੰ ਪਿੰਡ ਜੰਡ ਨੇੜੇ ਗੁਰਾਇਆਂ ਵਿਖੇ ਕਰਵਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਈਂ ਚਮਨੇ ਸ਼ਾਹ ਜੀ ਦੇ ਆਸ਼ੀਰਵਾਦ ਨਾਲ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ, ਮੇਲੇ ਦੀ ਰੌਣਕ ਨੂੰ ਵਧਾਓ ਜੀ। ਸਾਰੀਆਂ ਸੰਗਤਾਂ ਨੂੰ ਦਰਬਾਰ ਵੱਲੋਂ ਜੀ ਆਇਆਂ ਕਹਿੰਦੇ ਹਾਂ ਤੇ ਔਰ ਜੀ ਆਇਆਂ ਕਹਾਂਗੇ। ਜੈ ਮਸਤਾਂ ਦੀ, ਜੈ ਪੀਰਾਂ ਦੀ, ਜੈ ਸਾਈਆਂ ਦੀ।